ਐਸਸੀ ਕਮਿਸ਼ਨ ਬਾਪੂ ਜੀ ਗੇਜਾ ਰਾਮ ਜੀ ਹੁਣਾਂ ਦੀ ਰਹਿਨੁਮਾਈ ਹੇਠ ਮੈਂ ਸਟੇਟ ਚੇਅਰਮੈਨ ਪੰਜਾਬ ਹਰਪ੍ਰੀਤ ਸਿੰਘ ਗਿੱਲ ਬਾਪੂ ਜੀ ਹੁਣਾਂ ਨੇ ਇਹਨਾਂ ਨੂੰ ਜਿਹੜਾ ਪੰਜਾਬ ਦੇ ਪ੍ਰਧਾਨ ਨਿਯੁਕਤ ਕੀਤਾ। ਇਹ ਭੈਣ ਜੀ ਮਮਤਾ ਜੀ, ਤੁਹਾਡਾ ਨਾਮ ਤਮਸ਼ਾ ਜੀ, ਤੇ ਤੁਹਾਡਾ ਭੈਣ ਜੀ ਨਾ ਨਿਸ਼ਾ ਜੀ, ਭੈਣ ਜੀ ਨਿਸ਼ਾ ਜੀ, ਇਹਨਾਂ ਨੂੰ ਜਿਹੜਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਾਇਆ ਗਿਆ। ਕੰਮ ਵੇਖੋ ਜੀ, ਅਸੀਂ ਆਪਣੇ ਐਸਸੀ ਸਮਾਜ ਵਾਲਮੀਕ ਭਾਈਚਾਰਾ ਦੇ ਨਾਲ ਦਿਨ ਰਾਤ ਖੜਾਂਗੇ। ਜਿਹੜੇ ਬੱਚੇ ਆ ਸਾਡੇ ਨਸ਼ਿਆਂ ਤੋਂ, ਇਹਨਾਂ ਨੂੰ ਰਹਿਤ ਦਵਾਵਾਂਗੇ। ਜੋ ਥਾਣਿਆਂ ਦੇ ਕੰਮ ਹੋਣਗੇ ਉਹ ਅਸੀਂ
ਜਿਹੜੀ ਨਜ਼ਰ ਆਉਂਦੀ।
ਅਸੀਂ ਜਿਹੜੇ ਕੰਮ ਹੈਗੇ ਜੋ ਵੀ ਆਪਣੇ ਸਾਡੇ ਸਮਾਜ ਦੇ ਹੋਣਗੇ, ਭੈਣ ਭਰਾਵਾਂ ਦੇ ਕੰਮ, ਜਿਸ ਤਰ੍ਹਾਂ ਕਿ ਸਾਡੇ ਮੰਦਿਰ ਆ, ਮੰਦਿਰਾਂ ਨੂੰ ਲੋਕਾਂ ਨੂੰ ਜਾਗਰਤ ਕਰਾਂਗੇ ਵਾਲਮੀਕ ਸਵਾਮੀ ਮਹਾਰਾਜ ਦੇ ਬਾਰੇ, ਚੰਗੀ ਬੱਚਿਆਂ ਨੂੰ ਸਿੱਖਿਆ ਦੇਣ ਬਾਰੇ ਕਰਾਂਗੇ। ਤੇ ਇਹ ਭੈਣ ਜੀ ਇਹਨਾਂ ਨੂੰ ਸਾਡੇ ਕਰਦੇ
ਅਸੀਂ ਵਾਲਮੀਕੀ ਸਭਾ ਦੀ ਮੈਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਬੜੀ ਮਿਹਨਤ ਨਾਲ ਨਿਭਾਵਾਂਗੀ। ਜੋ ਕੋਈ ਸਿੱਖਿਆ ਤੋਂ ਵਾਂਝੇ ਨੇ, ਜਿਹੜੇ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਅੱਗੇ ਲੈ ਕੇ, ਆਪਣੇ ਸਮਾਜ ਨੂੰ ਅੱਗੇ ਲੈ ਕੇ, ਆਪਣੇ ਮੰਦਰ ਨੂੰ ਅੱਗੇ ਲੈ ਕੇ ਅੱਗੇ ਵਧਾਂਗੀ। ਉਹਨਾਂ ਨੂੰ ਮੈਂ ਆਪਦੇ ਸਭਾ ਦੇ ਮੰਦਰ ਦੀ ਸਭਾ ਨਾਲ ਹੀ ਵੇਖਾਂਗੀ। ਜਿਹੜੇ ਮੰਦਰ ਸਾਡੇ ਇਸ ਤਰ੍ਹਾਂ ਵਾਂਝੇ ਪਏ ਨੇ, ਮੈਂ ਆਪ ਉੱਥੇ ਜਾਵਾਂਗੀ ਤੇ ਆਪ ਦੇਖਾਂਗੀ।
ਉਹਨਾਂ ਨੂੰ ਪੜ੍ਹਾਵਾਂਗੇ, ਅੱਗੇ ਵਧਾਵਾਂਗੇ। ਜਿਹੜਾ ਕੋਈ ਵੀ ਕੰਮ ਹੈਗਾ, ਅਸੀਂ ਆਪਣੀ ਮਿਹਨਤ ਨਾਲ ਪੂਰੀ ਨਾਲ ਕਰਾਂਗੇ। ਅਸੀਂ ਬੜੀ ਆਪਣੀ ਮਿਹਨਤ ਨਾਲ ਕਰਾਂਗੇ ਕੰਮ, ਬਹੁਤ ਜ਼ਿੰਮੇਵਾਰੀ ਨਾਲ ਅਸੀਂ ਆਪਦਾ ਕੰਮ ਕਰਾ ਸਕਦੇ। ਅਸੀਂ ਕਰਾਂਗੇ ਆਪਣੇ ਜ਼ਿੰਮੇਵਾਰੀ ਨਾਲ, ਜਿੰਨਾ ਹੋ ਸਕੇ ਅਸੀਂ ਆਪਦਾ ਕਰ ਸਕਦੇ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।